ਲੈ, ਮੁਖਤਿਆਰੋ ਨੇ ਨਾ ਊਂ ਤਾਂ ਮੇਰੇ ਕੰਨ ਹੀ ਖੋਲ੍ਹ ਤੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਪਹਿਲਾਂ ਇਸ ਗੱਲ ਦਾ। ਲੈ, ਉਹਦੀ ਨੂੰਹ ਤਾਂ ਇੰਨਾ ਲਿਆਈ ਆ, ਘਰ ਭਰਤਾ, ਤੇ ਤਾਂ ਹੀ ਤਾਂ ਵਡਿਆਈਆਂ ਮਾਰਦੀ ਆ ਉਹ ਆਪਦੀ ਨੂੰਹ ਦੀਆਂ, ਵੀ ਮੇਰੀ ਨੂੰਹ ਤਾਂ ਭਾਈ ਇੰਨਾ ਸਮਾਨ ਲੈ ਕੇ ਆਈ ਆ, ਲਾ ਫਰਿੱਜਾਂ ਤੋਂ, ਲਾ ਏਸੀਆਂ ਤੋਂ, ਲਾ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਤੋਂ, ਉਹਨਾਂ ਦਾ ਘਰ ਭਰਿਆ ਪਿਆ। ਤੇ ਉਨੀ ਜਾਇਦਾਦ ਮੇਰੇ ਕੋਲੇ ਆ, ਤੇ ਮੇਰੀ ਨੂੰਹ ਕੱਲੀ ਚੁੰਨੀ ਚੱਕ ਕੇ ਆ ਗਈ। ਹੋਵਾਂ ਨਾ, ਉਹਨੂੰ ਜਾ ਕੇ ਕਹਾਂ ਵੀ ਫੋਨ ਲਾ ਆਪਦੇ ਭਰਾ ਨੂੰ ਤੇ ਦਾਜ ਲਿਆ, ਮੈਂ ਕੀ ਕਰਾਉਣਾ ਤੇਥੋਂ ਕੱਲੀ ਤੋਂ, ਹੈਂ? ਤੇ ਮੇਰੇ ਸਮਾਨ ਵਰਤੀ ਜਾਂਦੀ ਐ, ਵੀ ਮੇਰੇ ਲੀੜਿਆਂ ਦੇ ਨਾ ਹੱਥ ਲਾਈਂ, ਮੇਰੀ ਪੇਟੀ ਦੇ ਨਾ ਹੱਥ ਲਾਈਂ, ਨਾ ਪੱਖਾ ਲਾਉਣ ਦੇਵਾਂ, ਨਾ ਉਹਨੂੰ ਕੂਲਰ ਲਾਉਣ ਦੇਵਾਂ। ਜਦੋਂ ਗਰਮੀ ਮਰੀ ਨਾ, ਆਪੇ ਲਿਆਊਗੀ, ਆਪੇ ਕਰੂਗੀ ਆਪਦੇ ਭਰਾ ਨੂੰ ਫੋਨ, ਕੋਈ ਗੱਲ ਨਹੀਂ। ਮੈਂ ਤਾਂ ਹੁਣ ਤਾਈਂ ਚੁੱਪ ਹੀ ਰਹੀ ਤੇ ਹੁਣ ਪਤਾ ਲੱਗਦਾ ਮੁਖਤਿਆਰੋ ਦੀਆਂ ਗੱਲਾਂ ਤੋਂ, ਜਦੋਂ ਵਡਿਆਈਆਂ ਮਾਰਦੀ ਐ। ਆਹੋ, ਕੋਈ ਨਹੀਂ, ਚੱਲ ਜਾਣ ਦੇ ਮੈਨੂੰ ਘਰੇ, ਪਈ ਹੂ ਪੱਖਾ ਲਾਈ। ਉਹਦੀ ਨੂੰਹ ਤਾਂ ਨੇ ਇੰਨਾ ਸਮਾਨ ਲਿਆਈ ਐ, ਨੇ ਕੱਪੜੇ ਸਿਉਂ ਜਾਂਦੀ ਐ ਤੇ ਨੇ ਆਪਦਾ ਜਵਾਕਾਂ ਦਾ ਟਿਊਸ਼ਨ ਲਾਉਂਦੀ ਐ। ਇਹ ਨਾ ਕੱਪੜੇ ਸਿਉਵੇ, ਨਾ ਟਿਊਸ਼ਨ ਲਾਵੇ। ਤੂੰ ਆਖੇ ਮੈਂ ਬੀਐਡ ਕਰੀ ਐ, ਬੀਐਡ ਤੇਰੀ ਕਿਹੜੀ ਕਰੀ ਐ? ਮੈਂ ਤਾਂ ਲੱਗਦੀ ਐ ਇਹਨੇ ਕੁਛ ਵੀ ਨਹੀਂ ਕਰਿਆ। ਲੈ, ਹੁਣ ਦੇਖਦੀ ਐ, ਬਾਹਰ ਵੀ ਖੁੱਲ੍ਹਾ ਪਿਆ, ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਐ ਨਹੀਂ ਪਤਾ ਮਗਰੋਂ ਚਾਹਾਂ ਕਰ ਕਰ ਪੀ ਜਾਂਦੀ ਹੋਵੇ ਵੀ ਮੇਰੀ ਬੁੜੀ ਤਾਂ ਘਰੇ ਨਹੀਂ ਹੈਗੀ। ਜਾਣ ਦੇ ਨਾ ਮੈਨੂੰ, ਜਾ ਕੇ ਨਾ ਗੁੱਤਨੀ ਨੂੰ ਹੱਥ ਪਾਊਂ, ਜਾ ਕੇ ਮੰਜੇ ਤੇ ਬਿੱਡਾਂ ਤੇ ਪਈ ਹੂ ਚਲਾ ਕੇ ਮਾਰੂੰ ਵੀ ਪਰੇ ਹੋ ਜਾ ਮੇਰੇ ਬਿੱਡਾਂ ਤੋਂ। ਜੇ ਨਾ ਥੱਲੇ ਸਿੱਟੀ ਉਹ ਕੀ ਜਾਣੂਗੀ, ਫੇਰ ਹੀ ਕੁਛ ਨਾ ਕੁਛ ਹੋਊਗਾ। ਕੂਲਰ ਰੱਖਿਆ ਛੱਡ, ਨਾ ਕੋਈ ਬਿਜਲੀ ਦੇ ਬਿੱਲ ਦਾ ਕੋਈ ਸੰਸ ਹੈ, ਨਾ ਕਾਸੇ ਦਾ ਹੋਰ ਆ। ਮੌਜ ਨਾਲ ਕੂਲਰ ਛੱਡ ਕੇ ਤੇ ਪਈ ਐ। ਮੈਂ ਕੋਈ ਨਹੀਂ, ਉੱਤਰ ਨੀ ਥੱਲੇ ਬਿੱਡਾਂ ਤੋਂ, ਪਈ ਐ ਆਰਾਮ ਨਾਲ। ਕਿਹਨੇ ਕਿਹਾ ਤੈਨੂੰ ਬਿੱਡਾਂ ਤੇ ਪੈਣ ਨੂੰ? ਇੱਧਰ ਆ ਜਾ, ਉੱਤਰ ਥੱਲੇ, ਥੱਲੇ ਮੰਜੇ ਤੇ ਪਈ ਐ ਆਰਾਮ ਨਾਲ। ਕਿਹਨੇ ਕਿਹਾ ਤੈਨੂੰ ਮੰਜੇ ਤੇ ਪੈਣ ਨੂੰ?
ਨਾ ਮੰਮੀ, ਤੁਹਾਨੂੰ ਕੀ ਹੋ ਗਿਆ?
ਨਾ ਤੂੰ ਕੋਈ ਦਾਜ ਤਾਂ ਲੈ ਕੇ ਨਹੀਂ ਆਈ, ਕੱਲੀ ਚੁੰਨੀ ਚੱਕ ਕੇ ਆ ਗਈ। ਤੇ ਤੈਨੂੰ ਕਿਹਾ ਕਿਹਨੇ ਆ? ਐਂ ਕਰ, ਆਵਦੇ ਭਰਾ ਨੂੰ ਫੋਨ ਲਾ, ਫੋਨ ਕਿੱਥੇ ਤੇਰਾ? ਵੀ ਦਾਜ ਦੇਵੇ, ਦਾਜ ਲੈ ਕੇ ਆ, ਨਹੀਂ ਮੇਰੇ ਘਰੋਂ ਬਾਹਰ ਹੋ ਜਾ।
ਨਹੀਂ ਮੰਮੀ, ਇਦੂੰ ਪਹਿਲਾਂ ਤਾਂ ਕਦੇ ਤੂੰ ਇਹੋ ਜਿਹੀ ਗੱਲ ਹੀ ਨਹੀਂ ਸੀ ਕਰੀ ਹੈਗੀ ਗੀ। ਅੱਜ ਤੈਨੂੰ ਚਾਣਚੱਕ ਕੀ ਹੋ ਗਿਆ?
ਚਾਣਚੱਕ ਹੋ ਗਿਆ, ਹੁਣ ਪਤਾ ਲੱਗਦਾ ਮੈਨੂੰ, ਜਦੋਂ ਲੋਕਾਂ ਆਵਦੀਆਂ ਬੁੜੀਆਂ ਵਡਿਆਈਆਂ ਕਰਦੀਆਂ ਆਵਦੀਆਂ ਨੂੰਹਾਂ ਦੀਆਂ, ਉਹਦੀ ਨੂੰਹ ਤਾਂ ਇੰਨਾ ਸਮਾਨ ਲਿਆਈ ਐ, ਏਸੀਆਂ ਤੋਂ ਲਾ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਤੋਂ ਲਾ, ਨੀ ਤੂੰ ਕੀ ਲੈ ਕੇ ਆਈ ਐ?
ਨਾ ਮੰਮੀ, ਮੈਨੂੰ ਐਂ ਦੱਸ, ਤੁਸੀਂ ਕਿਹਦੀ ਗੱਲ ਕਰੀ ਜਾਂਦੇ ਹੋਗੇ? ਮੁਖਤਿਆਰੋ ਤਾਈ ਦੀ ਗੱਲ ਲੈ ਮੰਮੀ, ਉਹਨਾਂ ਦਾ ਮੁੰਡਾ ਤਾਂ ਮੁਲਾਜ਼ਮ ਲੱਗਿਆ ਗਾ ਤੇ ਸੁੱਖ ਨਾਲ ਉਹਦੇ ਪੇਕੇ ਇੰਨੇ ਤਕੜੇ ਹੈਗੇ, ਤਾਂ ਕਰਕੇ ਉਹਨਾਂ ਨੇ ਸਮਾਨ ਦੇਤਾ ਸਾਰਾ।
ਹਾਂ, ਹਾਂ।
ਤੇ ਹੁਣ ਤੈਨੂੰ ਪਤਾ ਹੀ ਆ ਮੇਰੇ ਪੇਕਿਆਂ ਦਾ।
ਤੇਰੇ ਪੇਕਿਆਂ ਦਾ ਪਤਾ ਹੀ ਆ, ਤੂੰ ਫਿਰ ਫੋਨ ਲਾ ਕਰਨਾ, ਲਾ ਦੇ ਭਰਾ
ਨਾ, ਨਾ, ਮੇਰੀ ਗੱਲ ਸੁਣ ਲੈ, ਮੇਰਾ ਭਰਾ ਗਰੀਬ ਆ ਤੇ ਮੈਂ ਮੇਰੇ ਭਰਾ ਨੂੰ ਫੋਨ ਲਾ ਕੇ ਐਵੇਂ ਤੰਗ ਨਹੀਂ ਕਰਦੀ ਹੈਗੀ ਗੀ, ਮੈਂ ਨਹੀਂ ਫੋਨ ਲਾਉਂਦੀ ਹੈਗੀ ਗੀ।
ਮੈਂ ਤੈਨੂੰ ਦੱਸਾਂ, ਫੇਰ ਮੇਰੇ ਘਰੋਂ ਬਾਹਰ ਹੋ ਜਾ, ਜੇ ਤੂੰ ਫੋਨ ਨਹੀਂ ਲਾਉਂਦੀ, ਜਾਂ ਤਾਂ ਦਾਜ ਲੈ ਕੇ ਆ, ਤੇ ਨਹੀਂ ਮੈਂ ਨੀ ਤੈਨੂੰ ਘਰੇ ਰਹਿਣ ਦਿੰਦੀ, ਮੈਂ ਨੀ ਤੈਨੂੰ ਆਵਦੇ ਬੈੱਡਾਂ ਤੇ ਬੈਠਣ ਦਿੰਦੀ।
ਨਾ ਮਾਂ, ਮੇਰੀ ਗੱਲ ਸੁਣ, ਇਹ ਗੱਲਾਂ ਤੂੰ ਵਿਆਹ ਤੋਂ ਪਹਿਲਾਂ ਕਰਨੀਆਂ ਸੀ, ਹੁਣ ਚਾਣਚੱਕ ਤੈਨੂੰ ਕੀ ਹੋ ਗਿਆ? ਹੁਣ ਤੂੰ ਚਾਣਚੱਕ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਈ।
ਚਾਣਚੱਕ ਨਹੀਂ ਗੱਲ ਹੈਗੀ, ਪਹਿਲਾਂ ਮੈਨੂੰ ਪਤਾ ਨਹੀਂ ਸੀ ਤੇਰਾ ਵੀ ਤੂੰ ਆਏਂ ਹੈਗੀ। ਨਾ ਉਹਨੇ ਬਹੂ ਜਵਾਕ ਪੜ੍ਹਾਉਂਦੀ ਐ, ਨਾ ਟਿਊਸ਼ਨ ਲਾਉਂਦੀ ਐ, ਨਾ ਇਹ ਕਰਦੀ ਐ ਲੀੜੇ ਸਿਉਣ ਦਾ ਕੰਮ। ਤੂੰ ਕੀ ਕਰਦੀ ਐ?
ਲੈ ਮੰਮੀ, ਹੁਣ ਫਿਰ ਮੈਂ ਕਿੱਥੋਂ, ਜਦੋਂ ਗੁਆਂਢੀਆਂ ਦੀ ਬਹੂ ਦਾ ਕੰਮ ਕਰੀ ਜਾਂਦੀ ਆ, ਹੁਣ ਉਹੀ ਜਵਾਕ ਮੇਰੇ ਕੋਲ ਭਲਾ ਕਿਵੇਂ ਆਉਣਗੇ? ਤੁਸੀਂ ਐਂ ਤਾਂ ਦੱਸੋ ਮੈਨੂੰ।
ਨਹੀਂ, ਜਵਾਕ ਤਾਂ ਮੈਂ ਬਥੇਰਾ ਸੱਦ ਲਿਆ ਕਰੂੰ, ਬਥੇਰੀ ਵੱਡੀ ਤਲਵੰਡੀ ਆ।
ਚੱਲ ਕੋਈ ਨਾ ਮੰਮੀ, ਜੇ ਤੂੰ ਕਹਿਣੀ ਨਾ ਮੈਂ ਟਿਊਸ਼ਨ ਲਾ ਲਿਆ ਕਰੂੰਗੀ, ਤੇ ਪਰ ਆ ਮੈਂ ਮੇਰੇ ਭਰਾ ਨੂੰ ਮੈਂ ਫੋਨ ਨਹੀਂ ਕਰਦੀ। ਦੇਖ, ਮੇਰਾ ਭਰਾ ਗਰੀਬ ਹੈਗਾ ਤੇ ਉਹ ਕਿੱਥੋਂ ਇੰਨਾ ਕੁਛ ਕਰ ਦੂਗਾ?
ਸਾਰਾ ਦਿਨ ਪਈ ਮੋਬਾਈਲ ਦੇਖੀ ਜਾਂਦੀ ਆ, ਹੋਰ ਤਾਂ ਤੇਰੇ ਕੋਲ ਕੋਈ ਲੱਖਣ ਨੂੰ ਪਿਆ ਮੋਬਾਈਲ। ਚੱਲ ਬਾਹਰ ਨਿਕਲ।
ਮਾਂ, ਮੇਰੀ ਗੱਲ ਤਾਂ ਸੁਣ, ਦੇਖੀ ਲੈ, ਐਂ ਕਿਉਂ ਕਰਦੀ ਹੁੰਦੀ ਹੈਗੀ?
ਮੈਂ ਤੈਨੂੰ ਘਰੇ ਨਹੀਂ ਆਣ ਦਿੰਦੀ ਜਿੰਨਾ ਚਿਰ ਦਾਜ ਨਹੀਂ ਲੈ ਕੇ ਆਉਂਦੀ, ਬਾਹਰ ਹੋ ਜਾ। ਚੱਲ।
ਮਾਂ, ਮੇਰੀ ਗੱਲ ਤਾਂ ਸੁਣ ਲੈ। ਹਾਂ। ਆਪਾਂ ਕਿਹੜਾ ਆਪਣੀ ਕੁੜੀ ਨੂੰ ਦਾਜ ਦੇ ਕੇ ਤੋਰਿਆ ਗਾ? ਜੇ ਉਹਦੀ ਸੱਸ ਉਹਦੇ ਨਾਲ ਹਾਈ ਕਰੇ, ਫਿਰ ਤੈਨੂੰ ਕਿੰਨਾ ਕੁ ਦੁੱਖ ਲੱਗੂਗਾ?
ਨਹੀਂ, ਤੈਨੂੰ ਕੀ ਪਤਾ ਮੈਂ ਆਪਦੀ ਕੁੜੀ ਨੂੰ ਕਿੰਨਾ ਕੁ ਦਾਜ ਦੇ ਕੇ ਤੋਰਿਆ? ਤੂੰ ਮੇਰੀ ਕੁੜੀ ਨੂੰ ਫੜ ਲਿਆ ਕਹਾਂ।
ਮਾਂ ਦੇਖ, ਮੇਰੀ ਗੱਲ ਸੁਣ ਲੈ, ਐਵੇਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ, ਐਵੇਂ ਕਿਸੇ ਪਿੱਛੇ ਲੱਗ ਕੇ ਨਾ ਉਹਦਾ ਘਰ ਨਹੀਂ ਖਰਾਬ ਕਰੀਦਾ ਹੁੰਦਾ।
ਮੈਂ ਤੈਨੂੰ ਕੇਰਾਂ ਕਹਿਤਾ, ਮੈਨੂੰ ਜਵਾਬ ਸਵਾਬ ਜੇ ਨਾ ਦੇ, ਮੈਂ ਤੇਰੀ ਜੀਭ ਫੜ ਕੇ ਕੱਟ ਦੂੰ ਕੈਂਚੀ ਨਾਲ।
ਮੰਮੀ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋਗੇ? ਜਾ ਵਗ ਜਾਓ, ਚਾਹ ਬਣੀ ਪਈ ਹੈ ਤੇ ਚਾਹ ਪੀ ਲਓ ਜਾ ਕੇ।
ਅੱਛਾ, ਮੈਂ ਪੀਵਾਂ ਆਪ ਪਾ ਕੇ ਚਾਹ, ਤੇ ਤੂੰ ਕਾਹਦੀ ਖਾਤਰ ਐ? ਤੂੰ ਇੱਥੇ ਵਿਹਲੀ ਪਈ ਰਹਿ ਬੈੱਡਾਂ ਤੇ ਚੜ੍ਹ ਕੇ।
ਚੱਲ ਮੈਂ ਲਿਆ ਦਿੰਨੀ ਆ, ਤੁਸੀਂ ਬੈਠ ਤਾਂ ਜਾਓ, ਚਾਹ ਲਿਆ ਦਿੰਨੀ ਆ ਮੈਂ ਤੁਹਾਨੂੰ।
ਮੈਨੂੰ ਤੇਰੀ ਚਾਹ ਦੀ ਲੋੜ ਨਹੀਂ, ਚੱਲ ਚੱਕ ਝੋਲਾ ਆਪਦਾ, ਚੱਲ ਬਾਹਰ, ਚੱਲ ਨਿਕਲ ਬਾਹਰ, ਚੱਲ। ਬੈਠੀ ਆ ਤੇ ਮੌਜਾਂ ਨਾਲ ਬੈੱਡਾਂ ਤੇ ਚੜ੍ਹੀ। ਹੁਣ ਪਤਾ ਲੱਗੂਗਾ ਇਹਦੇ ਭਰਾ ਨੂੰ, ਜਦੋਂ ਬਾਹਰ ਕੇ ਬਹਿ ਗਈ ਤੇ ਕੱਲੀ ਚੁੰਨੀ ਚਾ ਕੇ ਤੋਰਤੀ। ਮੈਂ ਕੀ ਕਰਾਉਣਾ ਇਹ ਤੋਂ? ਹਾਂ, ਉਹਨਾਂ ਦੀ ਬਹੂ ਤਾਂ ਇੰਨਾ ਦਾਜ ਲੈ ਕੇ ਆਈ ਹੈਗੀ, ਹੁਣ ਮੈਂ ਵੀ ਤਾਂ ਦਾਜ ਮੰਗਾ ਕੇ ਹੀ ਛੱਡੂੰਗੀ, ਦੇਖੀ ਸਹੀ। ਫੜ ਆ, ਫੜ ਇਹਦਾ ਬੈਗ, ਲੈ ਜਾ। ਚੱਲ ਬਾਹਰ ਨਿਕਲ। ਕਿੱਥੋਂ ਨਾ ਦੁੱਖ ਦਿੱਤਾ ਆ ਕੇ ਨੰਗਾਂ ਦੀ ਨੇ। ਚੱਲ ਨਿਕਲ ਬਾਹਰ।
ਮੰਮੀ, ਐਂ ਕਿਉਂ ਕਰਦੇ ਹੋਗੇ? ਦੇਖੀ, ਉਹਨੂੰ ਘਰੇ ਤਾਂ ਆ ਲੈਣ ਦੇ।
ਉਹਨੂੰ ਘਰੇ ਆ ਲੈਣ ਦੇ, ਉਹਨੂੰ ਦੇਖੀ ਜਾ, ਉਹਨੂੰ ਨਹੀਂ ਦੇਖਣਾ ਹੈਗਾ। ਚੱਲ ਨਿਕਲ ਬਾਹਰ। ਤੈਨੂੰ ਵੜਨ ਦੇਊਂਗੀ ਘਰੇ। ਹੁਣ ਬਣੀ ਆ ਗੱਲ, ਹੁਣ ਬਾਹਰ ਕੱਢਤੀ, ਫੜਾ ਦਿੱਤਾ ਝੋਲਾ ਵੀ ਚੱਕ ਕੇ। ਕੋਈ ਨਹੀਂ, ਬਣੀ ਮੇਰੇ ਘਰੇ ਹੁਣ।
ਹੁਣ ਮੈਂ ਕਿੱਥੇ ਜਾਵਾਂ? ਹੁਣ ਮੈਂ ਕਿਹਨੂੰ ਆਪਦੇ ਦਿਲ ਦਾ ਹਾਲ ਸੁਣਾਵਾਂ? ਜੇ ਮੈਂ ਪੇਕੇ ਜਾਂਦੀ ਆ ਤਾਂ ਮੇਰਾ ਭਰਾ, ਮੇਰਾ ਗਰੀਬ ਭਰਾ ਮੇਰਾ ਦੁਖੀ ਹੋ ਜਾਊਗਾ, ਕਿੱਥੋਂ ਮੈਨੂੰ ਸਮਾਨ ਦੇ ਕੇ ਤੋਰ ਦੂਗਾ? ਆ ਮੇਰੀ ਸੱਸ ਤਾਂ ਐਵੇਂ ਲੋਕਾਂ ਦੇ ਮਗਰ ਲੱਗ ਕੇ ਆਪਦੇ ਪੁੱਤ ਦਾ ਵੀ ਘਰ ਖਰਾਬ ਕਰੀ ਜਾਂਦੀ ਹੈਗੀ। ਹੁਣ ਜੇ ਮੈਂ ਆਪਦੇ ਭਰਾ ਕੋਲ ਜਾਊਂਗੀ ਤਾਂ ਉਹ ਦੁਖੀ ਹੋ ਜਾਊਗਾ ਤੇ ਮੈਨੂੰ ਕਹੂਗਾ ਵੀ ਭੈਣੇ, ਆਪਦਾ ਘਰ ਵੇਚ ਕੇ ਵੀ ਤੇਰਾ ਘਰ ਵਸਾ ਦਿੰਨਾ ਗਾ ਮੈਂ। ਨਾ ਨਾ, ਤੇ ਮੈਂ ਆਪਦੇ ਭਰਾ ਦਾ ਘਰ ਨਹੀਂ ਖਰਾਬ ਕਰਨਾ ਚਾਹੁੰਦੀ ਗੀ। ਨਹੀਂ ਨਹੀਂ, ਹੁਣ ਮੈਂ ਆਪਦੇ ਭਰਾ ਦੇ ਘਰੇ ਨਹੀਂ ਜਾਊਂਗੀ।